ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਬਲੌਗ ਦੇ ਵਿੱਚ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਅਸੀਂ ਵੀ ਠੀਕ ਠਾਕ ਹਾਂ ਬਿਲਕੁਲ। ਤੇ ਮੈਂ ਗਈ ਹੋਈ ਸੀ ਪੇਕੇ ਪਿੰਡ ਜੀ ਤੇ ਅਸੀਂ ਕੱਲ ਵਾਪਸ ਆ ਗਏ ਹਾਂ। ਤੇ ਅੱਜ ਦਾ routine ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੀ। New born ਜਿਹੜਾ ਬੇਬੀ ਆ ਆਪਣਾ, ਉਹਦੇ ਨਾਲ ਆਪਣਾ routine ਕਿੱਦਾਂ ਦਾ ਚੱਲ ਰਿਹਾ ਹੈਗਾ। ਤੇ ਬੇਬੀ ਆਪਣਾ ਜੀ ਸੁੱਤਾ ਪਿਆ ਹੈਗਾ ਤੇ ਇਹ ਬਹੁਤ ਖਰਾਬ ਹੈ ਜੀ। ਰਾਤ ਨੂੰ ਤਾਂ ਸਾਰੀ ਰਾਤ ਮੈਨੂੰ ਇਹ ਸੌਣ ਨਹੀਂ ਦਿੰਦਾ ਹੈਗਾ ਗਾ, ਤੇ ਜਾਂ ਤਾਂ ਖੇਡਣ ਲੱਗ ਜਾਂਦਾ ਹੈ ਜਾਂ ਫਿਰ ਰੋਣ ਲੱਗ ਜਾਂਦਾ ਹੈਗਾ ਵੀ ਕਿ ਗੋਦੀ ਚੱਕੋ, ਵੀ ਮੈਨੂੰ ਐਵੇਂ ਮੋਢੇ ਲਾ ਕੇ ਰੱਖੋ ਹੈ ਨਾ। ਮੋਢੇ ਲੱਗ ਹੁਣੇ ਤੋਂ ਇਹ ਮੋਢੇ ਲੱਗਦਾ ਜ਼ਿਆਦਾਤਰ, ਗੋਦੀ 'ਚ ਨਹੀਂ ਬਹਿੰਦਾ ਹੈਗਾ ਗਾ। ਤੇ ਦਿਨ 'ਚ ਆਪ ਸੋ ਜਾਂਦਾ ਗਾ ਬਈ। ਤੇ ਹੈ ਨਾ ਲੇਡੀਜ਼ ਨੇ ਵੀ ਜਿਹੜੀਆਂ ਬਜ਼ੁਰਗ ਨੇ ਮੈਨੂੰ ਕਹਿੰਦੇ ਨੇ ਕਿ ਤੂੰ ਵੀ ਦਿਨੇ ਸੋ ਜਾ ਕਰ ਜਦੋਂ ਇਹ ਸੋ ਜਾਂਦਾ ਹੈ ਨਾ, ਤੂੰ ਵੀ ਨੀਂਦ ਲਾ ਲਿਆ ਕਰ ਆਪਦੀ। ਪਰ ਬਈ ਜਿਹੜੀ ਜਿਹੋ ਜਿਹੀ ਹੈ ਨਾ ਰਾਤ ਨੂੰ ਨੀਂਦ ਆਉਂਦੀ ਹੁੰਦੀ ਆ, ਉਹੋ ਜਿਹੀ ਦਿਨੇ ਕਿੱਥੇ ਆਉਂਦੀ ਹੈ ਨਾ। ਨਹਾਉਣਾ ਧੋਣਾ ਵੀ ਹੁੰਦਾ, ਹੋਰ ਵੀ ਚੱਲ ਛੋਟੇ ਮੋਟੇ ਕੰਮ ਹੋ ਜਾਂਦੇ ਨੇ ਹੈ ਨਾ। ਬਾਕੀ ਦਿਨ 'ਚ ਉਹੋ ਜਿਹਾ ਮਾਹੌਲ ਨਹੀਂ ਬਣਦਾ ਜਿਹੋ ਜਿਹਾ ਰਾਤ ਨੂੰ ਮਾਹੌਲ ਹੁੰਦਾ ਨਾ ਨੀਂਦ ਪੂਰੀ ਕਰਨ ਦਾ। ਤੇ ਪਰ ਫਿਰ ਵੀ ਚਲੋ ਮਾੜਾ ਮੋਟੀ ਅੱਖ ਲਾ ਲਈਦੀ ਹੈ, ਦਿਨੇ ਸੋ ਜਾਈਦਾ ਗਾ, ਐਵੇਂ ਬਸ ਹੋ ਜੂਗਾ ਟਾਈਮ ਪਾਸ, ਇੰਨੇ ਇਹਦਾ routine ਬਣ ਜੂਗਾ ਨਾ ਸਹੀ ਤਰੀਕੇ ਨਾਲ, ਰਾਤ ਨੂੰ ਸੌਣ ਲੱਗ ਜੂਗਾ ਇਹ ਹੌਲੀ ਹੌਲੀ। ਤੇ ਵੈਸੇ ਸਵਾ ਮਹੀਨੇ ਦਾ ਹੋ ਗਿਆ ਇਹ, ਤੇ ਹੌਲੀ ਹੌਲੀ ਆਪਾਂ ਇਹਦਾ routine ਚੇਂਜ ਕਰ ਦਾਂਗੇ। ਦਿਨੇ ਇਹਨੂੰ ਸੌਣ ਨਹੀਂ ਦੇਣਾ ਆਪਾਂ, ਤੇ ਫਿਰ ਆਪ ਹੀ ਰਾਤ ਨੂੰ ਸੋਇਆ ਕਰੂਗਾ। ਤੇ ਸਵੇਰੇ ਮਤਲਬ ਮੇਰੇ ਤੋਂ ਬਲੌਗ ਸਟਾਰਟ ਨਹੀਂ ਕੀਤਾ ਗਿਆ ਕਿਉਂਕਿ ਕਿਸਮਤਪ੍ਰੀਤ ਸਕੂਲ ਜਾਂਦੀ ਸੀ, ਉਹਦੀਆਂ ਮੈਂ ਗੁੱਤਾਂ ਕਰੀਆਂ ਹੈ ਨਾ, ਤੇ ਨਵਾਤਾ, ਦਾਦੀ ਨੇ ਦਿੱਤੀ ਸੀ ਉਹ, ਤੇ ਬਾਕੀ ਉਹਦੇ ਵਰਦੀ ਵਗੈਰਾ ਪਾਈ, ਉਹਨੂੰ ਰੈਡੀ ਕੀਤਾ। ਤੇ ਉਦੋਂ ਮੈਂ ਬਲੌਗ ਜਿਹੜਾ ਸਟਾਰਟ ਨਹੀਂ ਕਰ ਸਕੀ ਕਿਉਂਕਿ ਹਰਗੁਣ ਵੀ ਉਸ ਟਾਈਮ ਜਾਗਦਾ ਸੀਗਾ, ਤਾਂ ਕਰਕੇ ਬਹੁਤ ਗਾਹ ਪਿਆ ਹੋਇਆ ਸੀਗਾ। ਤੇ ਉਹ ਸਕੂਲ ਚਲੀ ਗਈ ਹੈਗੀ ਤੇ ਆਪਾਂ ਹਾਲੇ ਰੋਟੀ ਰੂਟੀ ਖਾਣੀ ਹੈ ਜੀ। ਤੇ ਟਾਈਮ ਹੋ ਚੁੱਕਿਆ ਜੀ ਨੌ ਸਾਢੇ ਨੌ ਵਜੇ ਦਾ। ਤੇ ਚਲੋ ਜੀ, ਮੈਂ ਤੁਹਾਨੂੰ ਹੁਣ ਮਿਲਦੀ ਹਾਂ ਰੋਟੀ ਖਾ ਕੇ। ਇੱਧਰ ਹਰਗੁਣ ਦੇ ਪਏ ਆ ਜੀ ਲੰਗੋਟ ਤੇ ਹਰਗੁਣ ਪਿਆ ਸੁੱਤਾ। ਤੇ ਆਪਾਂ ਰੋਟੀ ਖਾ ਕੇ ਹੁਣ ਫਿਰ ਮੈਂ ਨਹਾ ਲੂੰਗੀ, ਨਹਾ ਕੇ ਫਿਰ ਮੈਂ ਹਰਗੁਣ ਨੂੰ ਵੀ ਨਵਾਉਂਗੀ। ਅੱਜ ਮੈਂ ਪਹਿਲੇ ਦਿਨ ਹਰਗੁਣ ਨੂੰ ਨਵਾਉਂਗੀ ਕਿਉਂਕਿ ਪਹਿਲਾਂ ਵੀ ਜਦੋਂ ਮੈਂ ਉਰੇ ਸੀਗੀ, ਪਹਿਲਾਂ ਦਾ ਦਸ ਪੰਦਰਾਂ ਦਿਨ ਇਹਦੀ ਭੂਆ ਨੇ ਨਵਾਇਆ ਸੀ ਇਹਨੂੰ, ਉਹ ਉਰੇ ਆਈ ਹੋਈ ਸੀਗੀ। ਤੇ ਹੁਣ ਫਿਰ ਮੈਂ ਪਿੰਡ ਵਗ ਗਈ ਸੀ, ਉੱਥੇ ਮੇਰੀ ਭਰਜਾਈ ਨੇ ਇਹਨੂੰ ਨਵਾਇਆ ਤੇ ਅੱਜ ਮੈਨੂੰ ਨਵਾਉਣਾ ਪੈਣਾ ਗਾ। ਚਲੋ ਆਪਾਂ ਹੌਲੀ ਹੌਲੀ ਨਵਾ ਲਾਂਗੇ ਹੈ ਨਾ। ਵੈਸੇ ਵੀ ਮੈਂ ਗੁੜੀਆ ਆਪਣੀ ਜਿਹੜੀ ਸਿਕਸ ਸਾਲ ਦੀ ਹੋ ਗਈ ਹੈਗੀ, ਉਹਨੂੰ ਮੈਂ ਹੀ ਨਵਾਉਂਦੀ ਹੁੰਦੀ ਸੀਗੀ, ਪਰ ਹੁਣ ਮੈਂ ਭੁੱਲ ਗਈ ਆ ਵੀ ਕਿਵੇਂ ਜੇ ਨਵਾਉਂਦੀ ਸੀਗੀ ਛੋਟੇ ਬੱਚੇ ਨੂੰ। ਚਲੋ ਫਿਰ ਵੀ ਆਪਾਂ ਹੌਲੀ ਹੌਲੀ ਹੈ ਨਾ ਨਵਾਵਾਂਗੇ ਕਿਸ ਲੋਟ ਨੂੰ, ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਵੀਡੀਓ ਵਲੌਗ ਨਾਲ ਇਸ ਤਰ੍ਹਾਂ ਬਣੇ ਰਹੋ। ਤੇ ਚਲੋ ਜੀ, ਮਿਲਦੇ ਆ ਰੋਟੀ ਖਾ ਕੇ, ਠੀਕ ਹੈ ਜੀ।
ਹਾਂਜੀ, ਆਪਾਂ ਇੱਥੇ ਨਹਾ ਲਏ ਤੇ ਹਰਗੁਣ ਨੂੰ ਨਵਾਉਣਾ ਸੀ ਪਹਿਲਾਂ ਤਾਂ ਮੈਂ ਆਪਣੇ ਨਹਾਉਣ ਤੋਂ ਪਹਿਲਾਂ, ਪਰ ਉਹ ਨਾ ਸੁੱਤਾ ਹੀ ਪਿਆ ਹੈਗਾ, ਤਾਂ ਕਰਕੇ ਫਿਰ ਮੈਂ ਉਠਾਇਆ ਨਹੀਂ ਹੈਗਾ ਗਾ। ਫਿਰ ਜਦੋਂ ਸੁੱਤੇ ਪਏ ਨੂੰ ਉਠਾ ਕੇ ਨਵਾਉਣ ਲੱਗੇ ਨਾ, ਫਿਰ ਉਹ ਵਿਚਰ ਜਾਂਦਾ ਹੈਗਾ ਤਾਂ ਫਿਰ ਸਾਹ ਚੜ੍ਹਾ ਜਾਂਦਾ ਹੈਗਾ। ਮੈਂ ਕਿਹਾ ਚੱਲ ਜਦੋਂ ਵੀ ਉੱਠ ਗਿਆ ਉਦੋਂ ਹੀ ਨਵਾ ਦਾਂਗੇ, ਹੈ ਨਾ। ਤੇ ਇੱਥੇ ਆਪਾਂ ਥੋੜ੍ਹਾ ਜਿਹਾ ਸਕਿਨ ਕੇਅਰ ਕਰ ਰਹੇ ਸੀਗੇ, ਕਿਉਂਕਿ ਵੈਸੇ ਤਾਂ ਮੇਰੀ ਸਕਿਨ ਆਲਵੇਜ਼ ਗਲੋਇੰਗ ਹੀ ਹੈ, ਤੇ ਪਰ ਹੁਣ ਫਿਰ ਵੀ ਹੈ ਨਾ ਬ੍ਰੈਸਟ ਫੀਡਿੰਗ ਕਰਾਉਣੀ ਹੈ, ਮੈਂ ਡਿਲੀਵਰੀ ਹੋ ਕੇ ਹਟੀ ਹੈ, ਤਾਂ ਕਰਕੇ ਥੋੜ੍ਹੀ ਕਮਜ਼ੋਰੀ ਦੀ ਵਜ੍ਹਾ ਕਰਕੇ ਮੇਰੇ ਨਾਲ ਤੇ ਉਂਝ ਤਾਂ ਕੁਛ ਨਹੀਂ, ਮਤਲਬ ਛਾਈਆਂ ਵਗੈਰਾ ਤਾਂ ਕੁਛ ਨਹੀਂ ਹੈਗਾ, ਬਟ ਉਹ ਹੋ ਰਿਹਾ ਵੀ ਕੀ ਕਹਿੰਦੇ ਥੋੜ੍ਹੀ ਥੋੜ੍ਹੀ ਜਿਹੀ ਡੱਲ ਹੋ ਰਹੀ ਹੈ ਸਕਿਨ। ਤਾਂ ਫਿਰ ਮੇਰੇ ਕੋਲ ਇਹੀ ਬਸ ਇੱਕ ਨੁਸਖਾ ਹੈਗਾ ਕਿ ਮੈਂ ਜਿਹੜਾ ਟਮਾਟਰ ਹੈ ਉਹਦੀ ਮਸਾਜ ਕਰਦੀ ਹੁੰਦੀ ਆਪਣੇ ਫੇਸ 'ਤੇ। ਹੋਰ ਵੀ ਮੈਂ ਕਈ ਹੋਮਮੇਡ ਰੈਮੇਡੀਜ਼ ਜਿਹੜੀਆਂ ਵਰਤਦੀ ਰਹਿੰਦੀ ਹਾਂ ਤੇ ਜਿਹਦੇ ਨਾਲ ਆਪਣੀ ਸਕਿਨ ਆ ਜਿਹੜੀ ਉਹ ਗਲੋ ਕਰਦੀ ਹੈ। ਤੇ ਪਰ ਜ਼ਿਆਦਾਤਰ ਮੈਂ ਜਦੋਂ ਮਤਲਬ ਜ਼ਿਆਦਾ ਮੇਰੇ ਕੋਲ ਟਾਈਮ ਨਹੀਂ ਹੁੰਦਾ ਹੈ ਨਾ, ਜ਼ਿਆਦਾ ਮਨ ਨਹੀਂ ਕਰ ਰਿਹਾ ਹੁੰਦਾ ਕੁਛ ਹੈ ਨਾ, ਜਾਂ ਫਿਰ ਜ਼ਿਆਦਾ ਆਈਟਮਾਂ ਜਿਹੜੀਆਂ ਆਪਾਂ ਨੂੰ ਚਾਹੀਦੀਆਂ ਹੁੰਦੀਆਂ ਨੇ ਘਰੇ ਨਹੀਂ ਹੁੰਦੀਆਂ, ਤਾਂ ਫਿਰ ਮੈਂ ਸਿਰਫ ਟਮਾਟਰ ਦਾ ਯੂਜ਼ ਕਰਦੀ ਹਾਂ। ਅਤੇ ਕਈ ਵਾਰ ਟਮਾਟਰ ਵੀ ਘਰੇ ਨਹੀਂ ਹੁੰਦਾ ਹੈਗਾ, ਅਤੇ ਅੱਜ ਪਿਆ ਸੀਗਾ, ਮੈਂ ਕਿਹਾ ਚਲੋ ਥੋੜ੍ਹਾ ਜਿਹਾ ਹੈ ਨਾ, ਸਵਾ ਮਹੀਨਾ ਹੋ ਗਿਆ, ਹੁਣ ਆਪਾਂ ਆਪਣਾ ਕੇਅਰ ਸਟਾਰਟ ਕਰ ਸਕਦੇ ਹਾਂਗੇ। ਅਤੇ ਮੈਂ ਨਾ ਅੱਜ ਸੀਗਾ ਵੀਰਵਾਰ, ਭੁੱਲ ਕੇ ਸਿਰ ਦੇ ਵਿੱਚ ਪਾਣੀ ਤਾਂ ਪਾ ਲਿਆ, ਫਿਰ ਮੈਂ ਸ਼ੈਂਪੂ ਨਹੀਂ ਕਰਿਆ ਹੈਗਾ, ਕਿਉਂਕਿ ਫਿਰ ਬੁੜੀਆਂ ਕਹਿਣ ਲੱਗ ਜਾਂਦੀਆਂ ਨੇ ਕਿ ਤੂੰ ਸਿਰ ਨਹਾ ਲਈ, ਅੱਜ ਵੀਰਵਾਰ ਸੀ, ਆਇਆ ਸੀ, ਹੈ ਨਾ। ਅਤੇ ਫਿਰ ਮੈਂ ਬਈ ਸ਼ੈਂਪੂ ਨਹੀਂ ਕੀਤਾ ਹੈਗਾ, ਗਿੱਲੇ ਕਰ ਲਏ ਵਾਲ, ਫਿਰ ਮੈਂ ਐਂ ਇਕੱਠੇ ਕਰ ਲਏ। ਮੈਂ ਕਿਹਾ ਚੱਲ ਸ਼ੈਂਪੂ ਨਹੀਂ ਕਰਦੇ ਆਪਾਂ, ਕੱਲ੍ਹ ਨੂੰ ਸ਼ੈਂਪੂ ਕਰ ਲਾਂਗੇ। ਅਤੇ ਇੱਕ ਵੀਰੇ ਮੈਂ ਪਹਿਲਾਂ ਵੀਡੀਓ ਪਾਈ ਸੀਗੀ ਹੈ ਨਾ, ਵੀ ਪੇਟ ਦੇ ਵਿੱਚ ਜਦੋਂ ਆਪਣੇ ਹੈ ਨਾ ਬੱਚਾ ਬੇਬੀ ਬੋਏ ਹੁੰਦਾ ਗਾ ਤਾਂ ਉਹਦੀਆਂ ਕੀ ਨਿਸ਼ਾਨੀਆਂ ਹੁੰਦੀਆਂ ਨੇ। ਉਹ ਇੱਕ ਰਿਕੁਐਸਟਡ ਵੀਡੀਓ ਸੀ, ਕਿਸੇ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਆਪਣਾ ਐਕਸਪੀਰੀਅੰਸ ਹੈ ਜਿਹੜਾ ਜ਼ਰੂਰ ਸ਼ੇਅਰ ਕਰਿਓ, ਹੈ ਨਾ। ਤਾਂ ਕਰਕੇ ਵੀਰੇ ਮੈਂ ਉਹ ਵੀਡੀਓ ਸ਼ੇਅਰ ਕੀਤੀ ਸੀਗੀ, ਹੈ ਨਾ। ਮੈਂ ਆਪਣੇ ਆਪ ਵੀ ਨਹੀਂ ਕੀਤੀ, ਚਲੋ ਕਿਸੇ ਨੇ ਕਹਿਤਾ ਤਾਂ ਮੈਂ ਸ਼ੇਅਰ ਕਰਤੀ। ਅਤੇ ਉਹਦੇ ਵਿੱਚ ਕੋਈ ਮੈਂ ਇਸ ਤਰ੍ਹਾਂ ਤਾਂ ਨਹੀਂ ਕਿਹਾ ਕਿਸੇ ਨੂੰ, ਹੈ ਨਾ, ਵੀ ਤੁਸੀਂ ਵੀ ਬੇਟੀਆਂ ਜਾਂ ਮਾੜੀਆਂ ਹੁੰਦੀਆਂ ਨੇ, ਹੈ ਨਾ, ਜਾਂ ਕੁੜੀਆਂ ਨੂੰ ਜਨਮ ਨਾ ਦਿਓ ਜਾਂ ਹੈ ਨਾ, ਇਹਦੀ ਇੱਦਾਂ ਦੀ ਤਾਂ ਮੈਂ ਕੋਈ ਗੱਲ ਨਹੀਂ ਕਰੀ ਹੈਗੀ ਗੀ। ਅਤੇ ਅਤੇ ਪਰ ਫਿਰ ਵੀ ਹੈ ਨਾ ਬੈਡ ਕਮੈਂਟ ਆ ਰਹੇ ਨੇਗੇ ਕਿ ਤੁਸੀਂ ਵੀ ਇੱਕ ਕੁੜੀ ਹੋਵੋਗੇ, ਹੈ ਨਾ, ਤੁਹਾਡੀ ਮਾਂ ਨੇ ਵੀ ਤੁਸੀਂ ਜੰਮਿਆ, ਐਵੇਂ ਕੀਤਾ। ਮੇਰੇ ਵੀ ਵੀਰੇ ਇੱਕ ਕੁੜੀ ਹੈਗੀ ਅਤੇ ਮੈਂ ਬਹੁਤ ਲਾਡਾਂ ਚਾਵਾਂ ਨਾਲ ਅਸੀਂ ਉਹਨੂੰ ਪਾਲਿਆ ਹੈਗਾ ਅਤੇ ਬਹੁਤ ਪਿਆਰੀ ਹੈ ਸਾਨੂੰ। ਅਤੇ ਸੈਕਿੰਡ ਹੈ ਜਿਹੜਾ ਬੇਬੀ ਬੋਏ ਹੋਇਆ ਗਾ, ਤਾਂ ਕਰਕੇ ਮੈਂ ਆਪਣਾ ਜਿਹੜਾ ਐਕਸਪੀਰੀਅੰਸ ਆ ਉਹ ਸ਼ੇਅਰ ਕੀਤਾ ਸੀਗਾ ਸਿਰਫ। ਅਤੇ ਇਹਦੇ ਵਿੱਚ ਮੈਂ ਕਿਸ ਕੁੜੀਆਂ ਨੂੰ ਮਾੜਾ ਨਹੀਂ ਕਿਹਾ ਹੈਗਾ, ਕੁਛ ਵੀ ਇੱਦਾਂ ਦਾ ਨਹੀਂ ਕਿਹਾ, ਮੈਂ ਸਿਰਫ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਹੈਗਾ ਕਿ ਜਿਨ੍ਹਾਂ ਦੇ ਹੈ ਨਾ ਆਲਰੇਡੀ ਕੁੜੀਆਂ ਹੁੰਦੀਆਂ ਨੇਗੀਆਂ, ਹੈ ਨਾ, ਉਹਨਾਂ ਨੂੰ ਬੇਬੀ ਬੋਏ ਚਾਹੀਦਾ ਹੁੰਦਾ ਗਾ, ਤਾਂ ਉਹਨਾਂ ਲਈ ਮੈਂ ਵੀਡੀਓ ਬਣਾਈ ਸੀਗੀ। ਅਤੇ ਅਤੇ ਇਹਦੇ ਵਿੱਚ ਮੈਂ ਕੋਈ ਐਵੇਂ ਨਹੀਂ ਕਿਹਾ ਹੈਗਾ ਗਾ, ਹੈ ਨਾ, ਵੀ ਸੱਚੀ ਗੱਲ ਹੈ, ਹੈ ਨਾ, ਵੀ ਸੱਚੀ ਹੀ ਇਸ ਜਿਹੜੇ ਸਿੰਪਟਮਸ ਨੇ ਇਹਨਾਂ ਨਾਲ ਬੇਬੀ ਬੋਏ ਹੋਊਗਾ। ਮੈਂ ਸਿਰਫ ਆਪਣਾ ਐਕਸਪੀਰੀਅੰਸ ਜਿਹੜਾ ਉਹ ਸ਼ੇਅਰ ਕੀਤਾ ਸੀ ਵੀਰੇ। ਪਲੀਜ਼ ਬੈਡ ਕਮੈਂਟ ਨਾ ਕਰਿਆ ਕਰੋ, ਪਹਿਲਾਂ ਵੀਡੀਓ ਨੂੰ ਸੋਚ ਲਿਆ ਸਮਝ ਲਿਆ ਕਰੋ ਵੀ ਅਗਲੇ ਨੇ ਕਿਵੇਂ ਬਣਾਈ ਹੈ ਵੀਡੀਓ, ਠੀਕ ਹੈ ਜੀ। ਅਤੇ ਬਸ ਇੰਨਾ ਕਹਿਣਾ ਸੀਗਾ। ਬਾਕੀ ਜਿਨ੍ਹਾਂ ਨੇ ਬੈਡ ਕਮੈਂਟ ਕਰਨੇ ਉਹਨਾਂ ਤਾਂ ਕਰਨੇ ਹੀ ਨੇ। ਅਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਸੀਨ ਦੇ ਵਿੱਚ, ਤੇ ਆਪਾਂ ਹਰਗੁਣ ਨੂੰ ਨਵਾਵਾਂਗੇ ਤੇ Kismatpreet ਸਕੂਲੋਂ ਆਊਗੀ ਤਾਂ ਫਿਰ ਆਪਾਂ ਬਲੌਗ ਨੂੰ ਆਪਣੇ ਕੰਟੀਨਿਊ ਰੱਖਾਂਗੇ ਜੀ। ਠੀਕ ਹੈ ਜੀ। ਇੱਥੇ ਸੀਗਾ ਜੀ ਰਾਤ ਮੰਮੀ ਦਾ ਮੰਜਾ ਨਾਲ, ਕਿਉਂਕਿ ਰਾਤ ਨੂੰ ਹਰਗੁਣ ਉੱਠਦਾ ਕਈਆਂ ਵਾਰ, ਤਾਂ ਫਿਰ ਲੋੜ ਪੈਂਦੀ ਹੈ ਨਾ, ਕੋਲੇ ਕੋਈ ਹੋਣਾ ਚਾਹੀਦਾ। ਤੇ ਬਈ ਅਸੀਂ ਚ ਹੋ ਗਏ ਚਾਰ ਜਾਣੇ ਬੈੱਡ ਤੇ, ਤੇ ਬਹੁਤ ਔਖੇ ਹੋਏ। ਤੇ ਰਾਏ ਦੱਸਿਓ ਤੁਸੀਂ ਸਹੀ ਹੈ ਜਾਂ ਨਹੀਂ ਆ। ਜਿਹੜਾ ਦੀਵਾਨ ਬੈੱਡ ਆਪਣਾ ਇਹ ਸਾਢੇ ਚਾਰ ਫੁੱਟ ਹੈਗਾ, ਕਾਫੀ ਚੌੜਾ ਹੈਗਾ। ਤੇ ਇਹ ਮੈਂ ਸੋਚਿਆ ਕਿ ਆਪਾਂ ਬੈੱਡ ਦੇ ਨਾਲ ਅਟੈਚ ਕਰ ਲਾਂਗੇ, ਤਾਂ ਫਿਰ ਅਸੀਂ ਚਾਰੇ ਜਾਣੇ ਖੁੱਲ੍ਹੇ ਡੁੱਲੇ ਪੈ ਜਾ ਕਰਾਂਗੇ, ਇੱਧਰਲੀ ਸਾਈਡ ਤੇ, ਇੱਧਰਲੀ ਸਾਈਡ ਤੇ ਜਿੱਧਰ ਮੰਜਾ ਪਿਆ ਹੈਗਾ, ਤੇ ਇੱਧਰ ਆਪਾਂ ਜਿਹੜਾ ਦੀਵਾਨ ਬੈੱਡ ਆ ਉਹ ਨਾਲ ਅਟੈਚ ਕਰਕੇ ਲਾ ਲਾਂਗੇ। ਪਰ ਇਹਦੀ ਨਾ ਜਿਹੜੀ ਲੈਂਥ ਹੈਗੀ ਉਹ ਨਹੀਂ ਪਤਾ ਵੀ ਲੰਬਾਈ ਹੈਗੀ ਕਿ ਬਰਾਬਰ ਆਊਗੀ ਕਿ ਜਾਂ ਫਰਕ ਰਹੂਗਾ ਥੋੜ੍ਹਾ ਬਹੁਤਾ। ਚਲੋ ਫਿਰ ਵੀ ਵੈਸੇ ਕੋਈ ਚੱਕਰ ਨਹੀਂ ਹੈਗਾ, ਮੈਂ ਤੇ ਹਰਗੁਣ ਅਸੀਂ ਇੱਥੇ ਪੈ ਜਾ ਕਰਾਂਗੇ, ਤੇ ਉਹ ਕਿਸ਼ੂ ਤੇ ਕਿਸ਼ੂ ਦੇ ਪਾਪਾ ਉਹ ਪੈ ਜਾ ਕਰਨਗੇ ਵੱਡੇ ਬੈੱਡ ਤੇ। ਠੀਕ ਹੈ ਜੀ। ਤੇ ਸੌਰੀ ਜੀ, ਮੈਂ ਸੋ ਗਈ ਸੀ, ਹਰਗੁਣ ਵੀ ਸੋ ਗਿਆ ਸੀ। ਹਰਗੁਣ ਦੇ ਨਹਾਉਣ ਦੇ ਟਾਈਮ 'ਤੇ ਆਪਾਂ ਵੀਡੀਓ ਸ਼ੂਟ ਕਰਨਾ ਸੀਗਾ, ਪਰ ਮੈਨੂੰ ਹਨਾ ਮੈਂ ਇੰਨਾ ਕੁ ਉਲਝ ਗਈ, ਜਦੋਂ ਇਹ ਉੱਠਿਆ ਰੋਣਾ ਸ਼ੁਰੂ ਕਰਤਾ, ਫਿਰ ਦੁੱਧ ਪੀ ਕੇ ਮੈਨੂੰ ਐਂ ਸੀ ਸੋ ਨਾ ਜਾਵੇ ਦੁਬਾਰੇ, ਤੇ ਹੁਣ ਸੁੱਤਾ ਪਿਆ ਹੈਗਾ। ਤੇ ਫਿਰ ਮੇਰੇ ਤੋਂ ਵੀਡੀਓ ਨਹੀਂ ਸ਼ੂਟ ਹੋਈ। ਆਪਾਂ ਇਹਨੂੰ ਨਵਾਤਾ ਸੀਗਾ, ਨਹਾ ਕੇ ਫਿਰ ਅਸੀਂ ਬਾਰਾਂ ਕੁ ਵਜੇ ਸੋ ਗਏ ਸੀ ਜੀ। ਤੇ ਹੁਣ ਮੈਂ ਉੱਠੀ ਹਾਂ, ਦੋ ਵੱਜ ਚੁੱਕੇ ਨੇ, ਤੇ Kismatpreet ਦੋ ਵੀਹ ਕੁ 'ਤੇ ਆ ਜਾਂਦੀ ਹੁੰਦੀ ਆ ਘਰੇ, ਢਾਈ ਕੁ ਵਜੇ ਦੇ ਕਰੀਬ। ਤੇ ਆਪਾਂ ਫਿਰ ਤੁਹਾਨੂੰ Kismatpreet ਦੇ ਨਾਲ ਵੀ ਮਿਲਾਵਾਂਗੇ। ਤੇ ਬਾਕੀ ਨਾ ਆਪਾਂ meesho ਤੋਂ Home decor ਵਾਲੀਆਂ ਦੋ ਚੀਜ਼ਾਂ ਮੰਗਾਈਆਂ ਸੀਗੀਆਂ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਉਹ ਪਤਾ ਹੀ ਨਹੀਂ ਕਿੱਥੇ ਰੱਖਦੇ ਮੰਮੀ ਨੇ। ਮੰਮੀ ਮੈਂ ਹੁਣ ਇਕੱਲੀ ਬੈਠੀ ਹਾਂ ਕਮਰੇ ਦੇ ਵਿੱਚ, ਮੰਮੀ ਪਤਾ ਹੀ ਨਹੀਂ ਕਿੱਧਰ ਜਾ ਰਹੇ ਨੇਗੇ, ਤੇ ਬਾਹਰ ਨਿਕਲਣ ਦੀ ਹਿੰਮਤ ਨਹੀਂ ਪੈ ਰਹੀ, ਗਰਮੀ ਬਹੁਤ ਜ਼ਿਆਦਾ ਹੈਗੀ। ਤੇ ਮੇਰੇ ਕੋਲ ਹੀ ਨਹੀਂ ਆਈ ਮੰਮੀ ਅੱਜ, ਮੈਂ ਬਹੁਤ ਟਾਈਮ ਦੀ ਸੁੱਤੀ ਪਈ ਹਾਂ, ਕਿਉਂਕਿ ਵਿੱਚ ਦੀ ਜਾਗੋ ਮਿੱਚੀ ਹੁੰਦੀ ਰਹਿੰਦੀ ਆਪਾਂ ਨੂੰ। ਮੈਂ ਦੇਖਿਆ ਇੱਕ ਦੋ ਵਾਰੀ ਕੋਈ ਨਹੀਂ ਸੀਗਾ ਮੇਰੇ ਕੋਲ। ਤੇ ਚਲੋ ਆਪਾਂ ਪੁੱਛਦੇ ਹਾਂ ਮੈਂ ਮੰਮੀ ਨੂੰ, ਹਨਾ, ਮੰਮੀ ਨੂੰ ਪੁੱਛ ਕੇ ਉਹ ਦੋਨੋਂ ਚੀਜ਼ਾਂ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਕੀ ਮੰਗਵਾਈਆਂ ਸੀ। ਤੇ ਆਪਾਂ ਕੋਸ਼ਿਸ਼ ਕਰਾਂਗੇ ਹਨਾ ਤੇ ਕਿ ਜਿਹੜਾ ਬਲੌਗ ਅਗਲਾ ਹੋਊਗਾ ਆਪਾਂ ਹੋਮ ਟੂਰ ਕਰਵਾਵਾਂਗੇ ਤੁਹਾਨੂੰ ਆਪਣੇ ਘਰ ਦਾ ਜਿਹੜਾ। ਤੇ ਚਲੋ ਜੀ ਮਿਲਾਉਂਦੇ ਹਾਂ ਤੁਹਾਨੂੰ ਹਨਾ, ਦਿਖਾਉਂਦੇ ਹਾਂ ਨਾਲੇ ਜਿਹੜੀਆਂ meesho ਤੋਂ ਆਪਾਂ ਆਈਟਮਾਂ ਮੰਗਵਾਈਆਂ ਨੇ। ਤੇ ਚਲੋ ਜੀ, ਮੈਂ ਥੋੜ੍ਹਾ ਜਿਹਾ ਬਾਹਰ ਆਈ ਸੀ, ਤੁਹਾਨੂੰ ਵਿਊ ਦਿਖਾਵਾਂ। ਸਾਡੇ ਘਰੇ ਦੋ ਦਰਖਤ ਲੱਗੇ ਹੋਏ ਨੇ, ਇੱਕ ਲੱਗਿਆ ਹੋਇਆ ਜਾਮਨ ਦਾ ਤੇ ਇੱਕ ਲੱਗਿਆ ਹੋਇਆ ਜੀ ਚੀਕੂਆਂ ਦਾ। ਚੀਕੂ ਆ ਜਿਹੜੇ ਸਦਾਬਹਾਰ ਲੱਗਦੇ ਰਹਿੰਦੇ ਹੈਗੇ, ਪਰ ਗਿਰਾਉਣੇ ਪੈਂਦੇ ਹੈਗੇ ਡੱਬੇ ਦੇ ਵਿੱਚ ਪਾ ਕੇ, ਗੱਤੇ ਦੇ ਡੱਬੇ ਦੇ ਵਿੱਚ ਪਾ ਕੇ ਅੱਠ ਦਿਨਾਂ ਦੇ ਵਿੱਚ ਗਿਰ ਜਾਂਦੇ। ਗੱਤੇ ਦੇ ਡੱਬੇ 'ਚ ਪਾ, ਸੌਰੀ, ਜਿਹੜੇ ਆਪਣੇ ਕਾਲੇ ਲਿਫਾਫੇ ਹੁੰਦੇ ਨੇ ਉਹਨਾਂ 'ਚ ਪਾ ਕੇ ਗੱਤੇ ਡੱਬੇ 'ਚ ਰੱਖਦੇ ਅੱਠ ਦਿਨਾਂ ਵਾਸਤੇ, ਤਾਂ ਫਿਰ ਜਦੋਂ ਅੱਠਵੇਂ ਦਿਨ ਕੱਢਦੇ ਆ ਨਾ, ਫਿਰ ਬਹੁਤ ਕਿਰੇ ਪਏ ਹੁੰਦੇ ਨੇਗੇ, ਮਿੱਠੇ ਬਹੁਤ ਹੁੰਦੇ ਨੇਗੇ।
ਹਾਂਜੀ, ਕਿਸਮਤਪ੍ਰੀਤ ਆ ਗਈ ਸੀ। ਹੈਲੋ ਕਰੋ ਬੇਟਾ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਦਿਖਾ ਦਿਓ ਆਪਦਾ ਉਹ ਕੀ ਲਿਆਂਦਾ ਤੁਸੀਂ, ਸਟੱਡੀ ਟੇਬਲ?
ਹਾਂ, ਸੱਚੀ ਦੇ ਵਾਲੇ ਤੇ ਮੇਰੀ ਭੂਆ ਨੇ ਮੇਰੇ ਬਰਥਡੇ ਤੇ ਗਿਫਟ ਕਰਿਆ ਸੀਗਾ। ਹਮ ਆ ਸੀ।
ਲੈ ਮੈਂ ਦਿਖਾਉਣੀ ਆ ਬੇਟਾ, ਦਿਖਾ ਚੱਕ ਕੇ। ਕਿਸਮਤਪ੍ਰੀਤ ਦੀ ਭੂਆ ਨੇ ਉਹਨੂੰ ਗਿਫਟ ਕਰਿਆ ਸੀ ਜੀ ਸਟੱਡੀ ਟੇਬਲ। ਤੇ ਦੱਸਿਓ ਕਮੈਂਟ ਬਾਕਸ ਦੇ ਵਿੱਚ ਕਿ ਤੁਹਾਨੂੰ ਕਿਵੇਂ ਲੱਗਿਆ। ਵਾਟਰ ਬੋਟਲ ਧਰਨ ਵਾਸਤੇ ਰੱਖਿਆ ਹੋਇਆ ਨਾ, ਜਗ੍ਹਾ ਬਣਾਈ ਹੋਈ ਹੈ।
ਆ ਵਾਟਰ ਵਾਟਰ ਆ ਵਾਟਰ ਵਾਟਰ
ਤੇ ਉਹ ਇੱਕ ਹੋਰ ਬਣਾਈ ਹੈ, ਉਹ ਕਾਹਦੇ ਵਾਸਤੇ ਪੁੱਤ? ਪੈਨ ਪੈਨਸਲ, ਪੈਨਸਲ ਵਗੈਰਾ ਰੱਖਣ ਵਾਸਤੇ।
ਹਾਂ, ਰੇਜ਼ਰ ਵਗੈਰਾ।
ਹਾਂ, ਓਪਨ ਕਰਕੇ ਦਿਖਾਇਓ।
ਇਹ ਓਪਨ ਕਰਕੇ ਹੇਠੋਂ ਆਪਾਂ ਫੜ ਕੇ ਲੈ ਸਕਦੇ ਹਾਂ ਹੇਠੋਂ।
ਹਾਂ, ਤੇ ਉਹ ਸਟੈਂਡ ਲਾ ਕੇ ਦਿਖਾਈ। ਇਸ ਤਰ੍ਹਾਂ ਜਿਹੜਾ ਇਹਦਾ ਸਟੈਂਡ ਹੈ ਜੀ ਲੱਗ ਜਾਂਦਾ ਹੈ। ਚਲੋ ਜੀ,
ਮੰਜੇ ਤੇ ਵੀ ਰੱਖਿਆ ਜਾਂਦਾ ਇਹ, ਬੈੱਡ ਤੇ ਵੀ ਰੱਖਿਆ ਜਾਂਦਾ। ਹੁਣ ਆਪਾਂ ਨੇ ਮੰਜੇ ਤੇ ਰੱਖਿਆ।
ਹਾਂਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਕਿ ਜਿਹੜੀਆਂ ਆਪਾਂ ਚੀਜ਼ਾਂ meesho ਤੋਂ ਮੰਗਵਾਈਆਂ ਸੀ, ਦੋ ਵਾਲ ਹੈਂਗਿੰਗ।
ਆ ਵੇਖੋ, ਮੰਮਾ ਨੇ ਆ ਵਾਲਾ ਮੰਗਾਇਆ ਸੀਗਾ। ਖੱਡਦੇ ਆਪਾਂ ਇਹ ਆਈ ਕਿਵੇਂ
ਹਾਂ, ਕੱਢੋ ਕੱਢੋ ਕੱਢੋ। ਵੈਸੇ ਇਹ ਅਲੱਗ-ਅਲੱਗ ਆਏ ਸੀ ਦੋ ਡੱਬਿਆਂ ਦੇ ਵਿੱਚ, ਦੋਨੋਂ ਸੌ ਸੌ ਰੁਪਏ ਦੇ ਮੰਗਵਾਏ ਸੀਗੇ ਮੈਨੇ। ਇਹ ਮੈਨੂੰ ਬਹੁਤ ਵਧੀਆ ਲੱਗਿਆ ਸੀਗਾ ਜਦੋਂ ਮੈਂ ਫੋਟੋ ਦੇਖੀ ਸੀ ਉਹਦੇ ਵਿੱਚ, ਬਟ ਇਹ ਸ਼ੋ ਵੱਡਾ ਦਿਖਾਇਆ ਸੀਗਾ। ਇੱਧਰ ਸ਼ੋਅ ਕਰੀ ਬੇਟਾ, ਹਾਂ ਐਵੇਂ ਦਿਖਾ। ਉਹਦੇ ਵਿੱਚ ਕਾਫੀ ਵੱਡਾ ਦਿਖਾਇਆ ਸੀ, ਪਰ ਥੋੜ੍ਹਾ ਜਿਹਾ ਸਾਈਜ਼ ਛੋਟਾ ਰਹਿ ਗਿਆ ਨਾ। Welcome to our happy crazy loving home ਲਿਖਿਆ ਹੋਇਆ ਇਹਦੇ ਉੱਪਰ। ਤੇ ਇਹਦੇ ਉੱਪਰ ਸਾਡੀ ਛੋਟੀ ਜਿਹੀ ਜਿਹੜੀ ਫੈਮਿਲੀ ਹੈ ਉਹ ਕੰਪਲੀਟ ਹੈ ਜੀ।
ਫੈਮਿਲੀ।
ਕਿਸ਼ੂ ਦੇ ਫਾਦਰ ਸਾਹਿਬ ਤੇ ਮੋਮ, ਉੱਧਰ ਹੈਗਾ ਜੀ ਹਰਗੁਣ ਤੇ ਇੱਧਰ ਹੈਗੀ ਹੈ ਕਿਸਮਤਪ੍ਰੀਤ। ਠੀਕ ਹੈ ਜੀ, ਇਹ ਸਾਡੀ ਫੈਮਿਲੀ ਕੰਪਲੀਟ ਹੋ ਜਾਂਦੀ ਹੈ ਜੀ ਇੱਥੇ। ਤਾਈਓ ਕਰਕੇ ਇਹ ਮੈਨੂੰ ਬਹੁਤ ਸੋਹਣਾ ਲੱਗਿਆ ਤਾਂ ਇਹ ਮੈਂ ਆਰਡਰ ਕੀਤਾ ਸੀਗਾ। ਤੇ ਹੁਣ ਆਪਾਂ ਇਹਨੂੰ ਬਾਹਰ ਲੋਬੀ ਦੇ ਵਿੱਚ ਲਗਾ ਦਿਆਂਗੇ, ਕਿਉਂਕਿ ਲੋਬੀ ਦੇ ਵਿੱਚ ਹੀ ਆ ਕੇ ਬੰਦਾ ਹਨਾ ਪਹਿਲਾਂ ਬਹਿੰਦਾ ਹੈਗਾ, ਦੇਖਦਾ ਹੈਗਾ।
ਹੁਣ ਹਰਗੁਣ ਇੱਥੇ ਫੋਟੋ, ਹਰਗੁਣ ਹਰਗੁਣ ਇੱਥੇ ਫੋਟੋ ਚ ਵੱਡਾ ਹੈਗਾ, ਇੱਥੇ ਛੋਟਾ ਹੈਗਾ।
ਹਾਂ, ਵੱਡਾ ਹੋ ਜਾਊਗਾ ਪੁੱਤ ਹੌਲੀ ਹੌਲੀ। ਹਰਗੁਣ ਹਲੇ ਛੋਟਾ ਜੀ ਸਾਡਾ, ਬੁਲਟ ਏਰੀਆ ਜਾਂਦਾ ਗਾ ਤੇ ਵੱਡਾ ਹੋ ਜਾਣਾ।
ਤੇ ਇੱਥੇ ਕੀ ਲਿਖਿਆ ਮੰਮੀ, ਮੈਨੂੰ ਪਤਾ ਨਹੀਂ।
Welcome to our home ਲਿਖਿਆ ਹੋਇਆ ਪੁੱਤ, ਵੀ ਅਸੀਂ ਤੁਹਾਡਾ welcome ਕਰਦੇ ਹਾਂ।
ਇੱਥੇ
ਤੁਸੀਂ ਜਿਹੜਾ ਹੈਪੀ ਕ੍ਰੇਜ਼ੀ ਲਵਿੰਗ ਹੋਮ, ਸਾਡਾ ਲਵਿੰਗ, ਸਾਡਾ ਪਿਆਰੇ ਜੀ ਹੋਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਹੀ ਹੀ ਇਹ
ਤੇ ਉਹ ਦੂਜੀ ਵੀ ਦਿਖਾਓ, ਦੂਜੀ।
ਅਮ, ਦੂਜੀ
ਦੱਸਿਓ ਜੀ ਕਮੈਂਟ ਬਾਕਸ ਦੇ ਵਿੱਚ ਕਿ ਕਿਵੇਂ ਲੱਗੀ ਤੁਹਾਨੂੰ ਇਹ।
ਦੂਜੀ ਦਿਖਾਉਣੀ ਆ ਸੋਨੂੰ ਅਸੀਂ। ਖਾਜੋ ਖਾਜੋ ਖਾਜੋ, ਆ ਸੀ ਸਾਡੀ ਦੂਜੀ।
ਇਹਦੀ ਨਾ, ਹਾਂ, ਇਹਦੀ ਨਾ ਵੀਰੇ ਬਸ ਥੋੜ੍ਹਾ ਜਿਹਾ ਹੋ ਗਿਆ, ਜਿਹੜੀ ਹੋਮ ਲਿਖਿਆ ਹੋਇਆ ਸੀ ਨਾ, ਉਹਦੀ ਈ ਦੀਆਂ ਜਿਹੜੀਆਂ ਡੰਡੀਆਂ ਸੀਗੀਆਂ ਦੋ, ਉਹ ਨਾ ਮਤਲਬ ਉਸੇ ਤੋਂ ਟੁੱਟ ਗਈਆਂ। ਵੀਰੇ ਨੇ ਜਿਹੜਾ ਡਿਲੀਵਰੀ ਵਾਲਾ ਸੀਗਾ ਵੀਰਾ, ਉਹ ਉਹਨਾਂ ਦਾਬ ਦੂਬ 'ਚ ਆ ਗਈਆਂ ਸ਼ਾਇਦ, ਤਾਂ ਉਹ ਆਪਣਾ ਜਿਹੜਾ ਈ ਸੀਗਾ ਉਹ ਐਲ ਬਣ ਗਿਆ। ਅਤੇ ਪਰ ਫਿਰ ਵੀ ਠੀਕ ਹੈ ਹੈ ਨਾ, ਹੈਗਾ ਤਾਂ ਥੋੜ੍ਹਾ ਨਾਜ਼ੁਕ ਹੈ ਪਰ ਠੀਕ ਹੈ ਵੈਸੇ। ਊਂ ਵੀ ਸੌ ਸੌ ਦਾ ਹੀ ਮਿਲੀ ਜਾਂਦਾ ਇਹ ਆਪਾਂ ਲੋਕਲ ਮਾਰਕੀਟ 'ਚੋਂ ਵੀ।
ਮੰਮਾ, ਮੈਨੂੰ ਪਤਾ ਇੱਥੇ ਫੋਨ, ਮੰਮਾ, ਮੈਨੂੰ ਪਤਾ ਹੈ।
ਅਤੇ ਪਰ ਮੈਨੂੰ ਨਾ ਉਹਦੇ ਵਿੱਚ ਵੱਡਾ ਲੱਗਿਆ ਸੀ, ਇਹ ਵੀ ਕਾਫੀ ਵੱਡਾ ਹੈ।
ਮੰਮਾ ਜੀ, ਮੈਨੂੰ ਪਤਾ ਹੈ ਕਿਵੇਂ ਕਰਨਾ ਹੈ।
ਹਾਂਜੀ
ਇੱਥੇ ਚਾਰਜ ਲਾ ਕੇ ਫੋਨ ਇਹਦੇ ਵਿੱਚ ਪਾ ਦੇਣਾ, ਇੱਥੇ ਕੁਝ ਵੀ ਟੰਗ ਸਕਦੇ ਆ।
ਹਾਂਜੀ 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 ਅਤੇ
ਚਾਬੀ ਚੁਬੀ ਤੇ ਇਹ ਆਪਾਂ ਕਿਤੇ ਟੰਗ ਦਾਂਗੇ, ਲੋਹਾ ਜੋ ਉਹਦੇ ਮੁੱਗੇ ਲਾ ਕੇ, ਜਾਂ ਤਾਂ ਫਿਰ ਇੱਥੇ ਟੰਗ ਦਾਂਗੇ ਆਪਾਂ।
ਹਾਂ, ਇਹ ਆਪਾਂ ਦੋ ਚੀਜ਼ਾਂ ਮੰਗਵਾਈਆਂ ਸੀ ਜੀ। ਅਤੇ meesho ਤੋਂ ਜਿਹੜੇ ਮੈਂ ਔਡਰ ਬਹੁਤ <laughs> ਲਾਉਂਦੀ ਰਹਿਣੀ ਹੈਗੀ, ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਹਰੇਕ ਚੀਜ਼।
ਆ ਦੇਖੋ ਮੰਮੀ, ਮੰਮਾ ਜੀ ਜੀ ਹੁਣ ਆਪਾਂ ਤੁਹਾਨੂੰ ਕੁਝ ਦਿਖਾਉਣੇ ਆ, ਦੇਖੋ ਫੈਮਿਲੀ।
ਪੁੱਤ ਉਹ ਤੋੜਨਾ ਨਹੀਂ, ਆਪਾਂ ਉਧਰ ਬਾਹਰ ਟੰਗ ਦਿਆਂਗੇ ਇਹਨੂੰ।
ਆਊਚ, ਮੈਂ ਆ ਗਿਆ ਦੋ ਮਿੰਟ।
ਹਾਂਜੀ, ਇੱਥੇ ਆਪਾਂ ਥੋੜ੍ਹੀ ਜਿਹੀ ਚੱਕ ਧਰ ਕਰ ਰਹੇ ਸੀ ਸਮਾਨ ਦੀ, ਕਿਉਂਕਿ ਬੈੱਡ 'ਤੇ ਬਹੁਤ ਜ਼ਿਆਦਾ ਗਾਹ ਪਿਆ ਹੋਇਆ ਸੀਗਾ ਕਮਰੇ ਦੇ ਵਿੱਚ। ਅਤੇ ਆਪਣੇ ਹਰਗੁਣ ਦੇ ਜਿਹੜੇ ਲੰਗੋਟ ਵਗੈਰਾ ਸੀ, ਉਹਦੇ ਕੱਪੜੇ ਸੀ, ਪੋਤੜੇ ਵਗੈਰਾ ਸੀ, ਉਹ ਸਾਰੇ ਖਿੰਡੇ ਪਏ ਸੀਗੇ। ਅਤੇ ਥੋੜ੍ਹੀ ਜਿਹੀ ਮੈਂ ਨਾਲੇ ਤੋਰਾ ਫੇਰਾ ਹੋ ਗਿਆ ਜੀ ਆਪਣਾ, ਅਤੇ ਨਾਲੇ ਮੈਂ ਚੱਕ ਧਰ ਸੀ ਜਿਹੜੀ ਉਹ ਕਰਤੀ ਅਤੇ ਬੈੱਡ ਸ਼ੀਟ ਵਗੈਰਾ ਸਹੀ ਕਰਤੀ ਇੱਥੇ। ਅਤੇ ਜਿਹੜਾ ਮੇਰਾ ਕੰਬਲ ਸੀ ਮੇਰਾ ਅਤੇ ਹਰਗੁਣ ਦਾ, ਉਹ ਆਪਾਂ ਤੈਅ ਲਗਾਤਾ ਸੀਗਾ। ਅਤੇ ਜਿਹੜੇ ਮੇਰੇ ਇਸ ਵੀਡੀਓ ਰਾਹੀਂ ਮੇਰੇ ਚੈਨਲ 'ਤੇ ਨਿਊ ਆਏ ਨੇ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਤੇ ਜੇਕਰ ਵੀਡੀਓ ਤੁਹਾਨੂੰ ਕਿਸੇ ਵੀ ਐਂਗਲ ਤੋਂ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਅਤੇ ਇੱਥੇ ਹੀ ਆਪਾਂ ਆਪਣੀ ਵੀਡੀਓ ਦਾ, ਆਪਣੇ ਬਲੌਗ the and ਕਰਨ ਜਾ ਰਹੇ ਹਾਂ ਜੀ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।